मान आ, बड़े मानयोग सीएम साहब ਵੱਲੋਂ ਐਂਟੀ ਡਰੱਗ ਕੈਂਪੇਨ ਨੂੰ ਦੀ ਇੰਡਰੈਕਸ਼ਨ ਨੇ ਉਹਦੇ ਚ ਇੱਕ ਹੋਰ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ ਕੋਈ 10 ਕਿਲੋ ਅਫੀਮ ਜਿਹੜੀ ਉਹ ਬਰਾਮਦ ਕੀਤੀ ਗਈ ਹੈ ਬੜੇ ਦੋ ਨਟੋਰੀਅਸ ਸਮਗਲਰਜ਼ ਨੇ ਪੱਟੀ ਏਰੀਆ ਡਿਸਟ੍ਰਿਕਟ ਤਰਨਤਾਰਨ ਦੇ ਵਿਸ਼ੋਰਾ ਸਿੰਘ ਹੈ ਤੇ ਉਹਦੇ ਨਾਲ ਜੋਧ ਸਿੰਘ ਹੈਗਾ ਦੋਨੇ ਬੋਪਰ ਆਏ ਮਡਾਲ ਹੈਗਾ ਇੱਕ ਥਾਣਾ ਪੱਟੀ ਦੇ ਵਿੱਚ ਪਿੰਡ ਉੱਥੋਂ ਦੇ ਰਹਿਣ ਵਾਲੇ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਪਿਸ਼ੋਰਾ ਸਿੰਘ ਦੇ ਦੋ ਐਨਡੀਪੀਐਸ ਐਕਟ ਦੇ ਪਰਚੇ ਦਰਜ ਐ ਇਹ ਰਿਕਵਰੀ ਜਿਹੜੀ ਆ ਸਾਡੇ ਡੀਸੀਪੀ ਹਰਪ੍ਰੀਤ ਮਡੇਰ ਜੀ ਐਡੀਸੀਪੀ ਆਭਿਮਨਯੂ ਰਾਣਾ ਜੀ ਔਰ ਬਿੰਦਰਜੀਤ ਸਾਡੇ ਸੀਆਈਏ 3 ਦੇ ਜਿਹੜੇ ਇੰਚਾਰਜ ਨੇ ਇਹ ਟੀਮ ਨੇ ਇਹਨਾਂ ਦੀ ਰਹਿਨਮਾਈ ਚ ਹੋਈ ਹੈ ਸਾਰੀ ਸੋ ਇਹਦੇ ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕੇ ਪਸ਼ੋਰਾ ਸਿੰਘ ਇਹ ਜਿਹੜੀ ਕਨਸਾਈਨਮੈਂਟ ਹੈ ਇਮਫਾਲ ਮਨੀਪੁਰ ਤੋਂ ਲੈ ਕੇ ਆਇਆ ਹੈ ਜਿਹੜਾ ਕਿ ਕਾਫੀ ਮਤਲਬ ਨਵੀਂ ਚੀਜ਼ ਵੀ ਸਮਝ ਸਕਦੇ ਹਾਂ ਆਮ ਨਾਰਥ ਈਸਟ ਤੋਂ ਪਹਿਲਾਂ ਵੀ ਆਉਂਦੀ ਰਹੀਆਂ ਕਨਸਾਈਨਮੈਂਟ ਪਰ ਕਾਫੀ ਦੇਰ ਬਾਅਦ ਜੋ ਮੈਂ ਆਪਣੇ ਕੈਰੀਅਰ ਦੇਖਿਆ ਇਹ ਗੱਲ ਸਾਹਮਣੇ ਆਈ ਹੈ ਉਹ ਜੋ ਮੋਡਲੀ ਪੁੱਛ ਕੇ ਤੋਂ ਪਤਾ ਲੱਗਿਆ ਇਹ 1 ਕਿਲੋ ਦਾ ਜਿਹੜਾ ਰੇਟ ਹੈ 1,20,000 ਰੁਪਿਆ પ્રતિ ਕਿਲੋ ਉਥੋਂ ਖਰੀਦ ਲੈਂਦੇ ਆ ਤੇ ਡਬਲ ਦੇ ਰੇਟ ਤੇ ਇੱਥੇ ਵੇਚ ਕੇ ਆ ਕੇ ਆਪਣੇ ਏਰੀਏ ਤੇ ਐਤਕੀ ਜਿਹੜੀ ਇਹ ਕਨਸਾਈਨਮੈਂਟ ਲੈ ਕੇ ਆਈ ਹੈ ਇਹ 12 ਲੱਖ ਰੁਪਏ ਇਹਨਾਂ ਨੇ ਉੱਥੇ ਖਰਚਿਆ ਉਹਦੇ 'ਚ 12 ਲੱਖ ਦੀ ਖਰੀਦ ਕੀਤੀ ਹੈ ਤੇ ਜਿਹੜਾ ਪਸ਼ੋਰਾ ਸਿੰਘ ਹੈ ਇਹ ਕਾਫੀ ਨੋਟੋਰੀਅਸ ਬੰਦਾ ਹੈ ਤੇ ਨਾਲ ਜਿਹੜਾ ਜੋਧਾ ਹੈ ਇਹਦੇ ਨਾਲ ਦਾ ਸਾਥੀ ਉਹਦੇ ਨਾਲ ਜੋ ਗਲਪਤ ਲੱਗੀ ਕਿ ਹਰ ਜਿਹੜਾ ਟ੍ਰਿਪ ਹੈ ਉਹਦਾ 25000 ਰੁਪਏ ਇਹ ਉਹਨੂੰ ਪੇ ਕਰਦਾ ਹੈ ਉਹਨੇ ਆਪਣੇ ਬੱਚੇ ਨੂੰ ਬਾਹਰ ਭੇਜਣ ਵਾਸਤੇ ਪਸ਼ੋਰਾ ਸਿੰਘ ਤੋਂ ਕੁਝ ਨਾ ਕੁਝ ਉਹ ਵਿਆਜ ਤੇ ਪੈਸੇ ਲਏ ਹੋਏ ਆ ਉਸ ਕਰਕੇ ਉਸ ਪ੍ਰਭਾਵ ਦੇ ਵਿੱਚ ਇਸ ਤੋਂ ਨਾਲੇ ਕੰਮ ਕਰਾਉਂਦਾ ਸੋ ਬਾਕੀ ਇਹਨਾਂ ਦਾ ਜਿਹੜਾ ਨੈਟਵਰਕ ਹੈ ਹੋਰ ਘਰ ਦੀਆਂ ਪ੍ਰਾਪਰਟੀਆਂ ਨੇ ਉਸ ਤੇ ਵੀ ਅਸੀਂ ਵਰਕ ਕਰਾਂਗੇ ਕਿਉਂਕਿ ਮੇਨ ਗੱਲ ਕੀ ਹੁੰਦੀ ਹੈ ਐਂਡੀਪੀਐਸ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਦੇ ਵਿੱਚ ਕਿ ਪ੍ਰਾਪਰਟੀ ਫ੍ਰੀਜ਼ ਹੋ ਸਕਦੀ ਹੈ ਜ਼ਬਤ ਹੋ ਸਕਦੀ ਹੈ ਉਹ ਬੜਾ ਇੰਪੋਰਟੈਂਟ ਹੁੰਦਾ ਹੈ ਉਸੀਂ ਨਾਲ ਦੀ ਨਾਲ ਆਪਣਾ ਪ੍ਰੋਸੀਜਰ ਇਹਦੇ ਸ਼ੁਰੂ ਕਰ ਰਹੇ ਆਂ। ਔਰ ਮੈਨੂੰ ਉਮੀਦ ਹੈ ਕਿ ਕਾਫੀ ਸਾਰੀ ਇਹਦੀ ਪ੍ਰਾਪਰਟੀ ਨਿਕਲਣੀ ਚਾਹੀਦੀ ਹੈ। ਇੱਕ ਗੱਡੀ ਜਿਹੜੀ Swift ਹੈ ਇਹਦਾ ਵੀ ਸਾਰਾ ਪਤਾ ਕਰ ਰਹੇ ਆਂ ਕਿ ਵੀ ਰਿਕਵਰ ਹੋਈ ਹੈ ਜਿੱਥੇ ਟਰੈਵਲ ਕਰ ਰਹੇ ਸੀਗੇ। ਇਹਨੂੰ ਸਾਰਿਆਂ ਨੂੰ ਇਹ ਇਵਨ ਟਰਾਂਸਪੋਰਟ ਜਿਹੜੀ ਉਹ ਵੀ ਜਿਹੜੀ ਅਟੈਚ ਕੀਤੀ ਜਾ ਸਕਦੀ ਹੈ। ਸੋ ਮੁਤਕਦੀ ਜਿਹੜੀ ਕੋਸ਼ਿਸ਼ ਹੋਈ ਉਹਦੇ ਵਿੱਚ ਕੀ ਕੋਈ ਸਾਹਮਣੇ ਆਇਆ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਚੇ ਸਨ ਕਿੰਨੀਆਂ ਦੇਰਾਂ ਤੇ ਲਿਆਦ ਕੇ ਦੀ ਕਾਫੀ ਮੈਂ ਤਾਂ ਅੰਦਰੋਂ ਦੋ ਤਾਂ ਪਰਚੀ ਇਹਨਾਂ ਦੇ ਦਰਜ ਹੋਏ ਹੋ ਜੀ 2018 ਦਾ ਇੱਕ 2020 ਦਾ ਤਾਂ ਉਹਦੇ ਚ ਉਹ ਥੋੜੀ স্মਲ ਕੁਆंटਿਟੀ ਦੀਆਂ ਸੀਗੀਆਂ ਪਰ ਕਾਫੀ ਜੋ ਪਤਾ ਲੱਗਿਆ ਕਿ ਇਨ ਨੋਟੋਰੀਅਸ ਬੰਦਾ ਹੈਗਾ ਔਰ ਆਪਣੇ ਏਰੀਆ ਚ ਸਾਰਿਆਂ ਨੂੰ ਪਤਾ ਵੀ ਇਹ ਕੰਮ ਕਰ ਰਿਹਾ ਹੈ ਜਿਹੜਾ ਜੋੜਿਆ ਹੈ ਸਰ ਇਹ ਐਨਡੀਪੀਐਸ ਤੋਂ ਇਲਾਵਾ ਇਹਦੇ ਜਿਹੜਾ ਪਹਿਲਾਂ ਵੀ ਇਹਦਾ ਨਾਮ ਆਈ ਥਿੰਕ ਉਹ ਤਰਨ ਤਰਨ ਦੇ ਵਿੱਚ ਕੁਝ ਹੋਰ ਲੁੱਟਾ ਖੋਹਾਂ ਦੇ ਵਿੱਚ ਵੀ ਆਇਆ ਸੀ ਜੋ ਰਣਜੋਤ ਜਾਂ ਜੇ ਤੁਸੀਂ ਕੋਈ ਨਹੀਂ ਮੈਨੂੰ ਇੱਕ ਉਹਦੇ ਬਾਰੇ ਨਹੀਂ ਪਤਾ ਜੀ ਮਾਰਡਰ ਉਹ ਪਾ ਚੈੱਕ ਕਰ ਲੈਣਾ ਪਸ਼ੋਰਾ ਸਿੰਘ ਦੇ ਦੋ ਐਨਡੀਪੀਐਸ ਦੇ ਕੇਸ ਤਾਂ ਔਨ ਰਿਕਾਰਡ ਹੈਗੇ ਆ ਜੋ ਤੁਹਾਡਾ ਨਾਲ ਸ਼ੇਅਰ ਕੀਤੇ ਗਏ ਆ ਤੁਹਾਨੂੰ ਬਾਕੀ ਮੈਂ ਇਹਦਾ ਮੋਡਸ ਪਰੈਂਡ ਹੀ ਦੱਸਦਾ ਵੀ ਕਿਸ ਤਰ੍ਹਾਂ ਇਹ ਜਾਂਦੇ ਆ 임ਫਾਲ ਦੇ ਵਿੱਚ ਕੰਟੈਕਟਸ ਉਹ ਸਾਰਾ ਹੁਣ ਅਸੀਂ ਉਥੇ ਲੋਕਲ ਪੁਲਿਸ ਕਿਵੇਂ ਗਈ ਮਨੀਪੁਰ ਦੇ ਪਰਿਵਾਰ ਵੀ ਇਹਨਾਂ ਦੇ ਨਾਲ ਇਸੇ ਤਰੀਕੇ ਨਾਲੇ ਕੰਮ ਕਰਦੇ ਨਹੀਂ ਜਾਂ ਫਿਰ ਦੇਖੋ ਅਜੇ ਇਸ ਸਟੇਜ ਤੇ ਆਪਾਂ ਐਵੇਂ ਗਲਤ ਕਹਿ ਦਈਏ ਕਿਸੇ ਬਾਰੇ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਇਹਨਾਂ ਦਾ ਰਿਮਾਂਡ ਲੈ ਕੇ ਆਪਾਂ ਸਭ ਕੁਝ ਵਿੱਚ ਕਰਾਂਗੇ ਕਦੋਂ ਇਹਨਾਂ ਨੂੰ ਫ੍ਰੀ ਕਿੱਥੋਂ ਗਿਆ ਤੇ ਹੁਣ ਤੱਕ ਕਿੰਨੀਆਂ ਅਸਾਈਨਮੈਂਟਸ ਇਹ ਲੈ ਆ ਚੁੱਕਾ ਉਥੋਂ ਜੀ ਕੁਝ ਆਇਆ ਸਾਹਮਣੇ ਜੀ ਮਕਬੂਲਪੁਰੇ ਥਾਣੇ ਦਾ ਕੇਸ ਹੈ ਜੀ ਔਰ ਗੁਰਿੰਦਰ ਵੀਰ ਜਿਹੜੇ ACP ਇਸਟ ਹਨ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰੀ ਰਿਕਵਰੀ ਹੋਈ ਹੈ ਸਰ ਬੜੀ ਮਨੀਸ਼ ਇਹ ਕਿੰਨੀ ਆਦੇ ਇਹ ਦੋਵਾਂ ਦਾ ਆਪਸ ਦੇ ਵਿੱਚ ਕੋਈ ਰਿਸ਼ਤਾ ਵੀ ਹੈ ਜਾਂ ਨਹੀਂ ਮੈਂ ਤੁਹਾਨੂੰ ਦੱਸਿਆ ਸਾਰੀ ਗੱਲ ਜੀ ਆਲਰੇਡੀ ਮੈਂ ਐਕਸਪਲੇਨ ਕੀਤੀ ਹੈ ਵੀ ਉਹਨੇ ਆਪਣੇ ਬੇਟੇ ਦੇ ਬਾਹਰ ਭੇਜਣ ਵਾਸਤੇ ਪੈਸੇ ਵਿਆਜੀ ਜਿੱਤੋਂ ਲਏ ਸੀ ਪਸ਼ੋਰਾ ਸਿੰਘ ਤੋਂ ਤੇ ਉਸੇ ਦਵਾਜ ਦੇ ਵਿੱਚ ਵੀ ਉਹ ਹੈਗਾ ਤੇ ਪਲੱਸ 25000 ਰੁਪਏ ਪਰ ਟ੍ਰਿਪ ਨੂੰ ਕਿੰਨੇ ਟ੍ਰਿਪ ਹੁੰਦਾ ਗਲਾ ਚੁੱਕਿਆ ਜੀ ਉਹਨੇ ਪੈਸੇ ਵੀ ਹੁਣ ਇਹ ਤਾਂ ਦੇਖੋ ਇੱਕ ਜਿਹੜਾ ਕ੍ਰਿਮੀਨਲ ਹੁੰਦਾ ਉਹਦੇ ਚਪੌਂਡ ਦੀ ਆਦਤ ਹੁੰਦੀ ਹੈ ਇਹ ਸਾਰਾ ਹੁਣ ਦੋਨਾਂ ਦੀ ਅਲੱਗ-ਅਲੱਗ ਇਨਵੈਸਟੀਗੇਸ਼ਨ ਹੋਏਗੀ ਕੁਐਸਚਨਿੰਗ ਹੋਏਗੀ ਉਹ ਉਹਦੀ ਉਹਦੇ ਚੋਂ ਅਸੀਂ ਸੱਚ ਕਢਣਾ ਹਮੇਸ਼ਾ ਕ੍ਰਿਮੀਨਲ ਦੀ ਗੱਲ ਹੁੰਦੀ ਹੈ ਕਿ ਘੱਟੋ-ਘੱਟ ਆਪਣੀ ਗੱਲ ਐਕਸਪੋਜ਼ ਕੀਤੀ ਜਾਵੇ ਇਹ ਕਾਮਨ ਕ੍ਰਿਮੀਨਲ ਸੈਕੀ ਹੈ ਮਨੀਪੁਰ ਤੋਂ ਕਿਵੇਂ 10 ਕਿਲੋ ਤਾਕੀ ਲੈ ਕੇ ਆਏ ਨੇ ਇਹਨਾਂ ਨੇ ਪਾਸ ਦੇ ਨਾਲ ਬੇਸਿਕਲੀ ਡੀਆ ਜਾਂ ਫਿਰ ਇਹਨਾਂ ਨੇ ਇਕੱਠੀ ਕਿਸੇ ਨੂੰ ਸਪਲਾਈ ਦੇਣੀ ਸੀ ਕੋਈ ਸ਼ੇ ਇਹਦੇ ਬਾਰੇ ਕੁਝ ਕਰ ਜਾਣ ਦੇ ਦੇਖੋ ਇਹਨਾਂ ਨੂੰ ਪਤਾ ਲੱਗਿਆ ਕਿ ਆਪਣੇ ਏਰੀਆ ਵਿੱਚ ਸਾਰਿਆਂ ਨੂੰ ਪਤਾ ਕਿ ਇਹ ਕੰਮ ਕਰਦੇ ਆ ਉਹ ਅਸੀਂ ਸਾਰੇ ਇਹਨਾਂ ਦੇ ਜਿਹੜੇ ਲਿੰਕੇਜਸ ਨੇ ਉਹ ਕੱਢਾਂਗੇ ਔਰ ਲੋਕਲ ਪੁਲਿਸ ਨਾਲ ਵੀ ਜਿੱਥੇ ਲੋੜ ਪੈਗੀ ਸ਼ੇਅਰ ਵੀ ਕਰਾਂਗੇ ਉਹ ਸਾਰਾ ਆਪਾਂ ਦੇਖਾਂਗੇ ਕਿ ਕਿਸ ਕੁਆਂਟੀਟੀ ਕਿਸ ਲੈਵਲ ਦੀ ਲੱਗੋ ਸਾਰੀ ਤਾਂ ਵੇਚਣ ਦਾ ਲੱਗਦਾ ਨਹੀਂ ਤੋ ਪਾਰਟਸ ਦੇ ਵਿੱਚ ਹੀ ਹੁੰਦੀ ਆ ਜਦੋਂ ਬੰਦਾ ਲੈ ਕੇ ਆਉਂਦਾ ਬਿਕੋਜ਼ ਇਹ ਸਾਰਾ ਕੰਮ ਕਰਦੇ ਤਾਂ ਲਾਲਚ ਵਾਸਤੇ ਇਹ ਲੋਕ ਮਨੀਪੁਰ ਤੋਂ ਮਨੀਪੁਰ ਤੋਂ ਕਿਵੇਂ ਆਉਂਦੀ ਰਹੀ ਆ ਉਹ ਉਹੀ ਕਹਿ ਰਹੇ ਆ ਜੀ ਉਹ ਅਸੀਂ ਸਾਰਾ ਇਹਨਾਂ ਤੋਂ ਇਨਵੈਸਟੀਗੇਟ ਕਰਨਾ ਹੈ ਇਹਨਾਂ ਦੇ ਦੱਸਣ ਮੁਤਾਬਕ ਇਹ ਹੋਇਆ ਹੈ ਪਹਿਲਾਂ ਵੀ ਕੁਝ ਨਾਰਥ-ਈਸਟ ਤੋਂ ਨਾਰਕੋਟਿਕ ਫੜੀਆਂ ਗਈਆਂ ਬਟ ਇਮਫਾਲ ਵਾਲੀ ਗੱਲ ਜਿਹੜੀ ਆਈ ਹੈ ਇਹਨੂੰ ਥੋੜਾ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰਨਾ ਚਾਹੁੰਦੇ ਹਾਂ ਫਿਰ ਅਸੀਂ ਮਨੀਪੁਰ ਪੁਲਿਸ ਨਾਲ ਗੱਲ ਕਰਨਾ ਜਿਵੇਂ ਕੱਲ ਹਮੇ ਸਰ ਤੇ ਵਿੱਚ اسلامਾਬਾਦ ਤੋਂ ਰਿਕਵਰੀ ਗੱਲ ਤੁਸੀਂ ਦੱਸਿਆ ਇਹ ਬੰਦੇ ਬਾਹਰ ਦੇ ਸੀਗੇ ਇਹ ਵੀ ਹੁਣ ਪੱਟੀ ਦੇ ਨੇ ਕਿਦੋਂ ਉਹ ਅੰਮ੍ਰਿਤਸਰ ਦੇ ਵਿੱਚ ਆ ਕੇ ਸ਼ੈਲਟਰ ਲੈਂਦੇ ਨੇ ਸਰ ਦੇਖੋ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਆਪਰੇਸ਼ਨਲੀ ਪੁਲਿਸ ਐਕਟਿਵ ਹੈ ਅੰਮ੍ਰਿਤਸਰ ਦੀ ਉਸੇ ਕਰਕੇ ਇਹ ਸਾਡੀ ਜਿਹੜੀ ਟੀਮ ਹੈ ਬੜਾ ਮੈਨੂੰ ਮਾਣ ਹੈ ਨਾ ਤੇ ਗੱਲ ਤੇ ਕਿ ਉਹ ਡਿਵੈਲਪ ਕਰ ਲੈਂਦੇ ਇਨਫੋਰਮੇਸ਼ਨ ਤੇ ਉਹਦੇ ਚ ਅچھے ਰਿਜ਼ਲਟਸ ਆ ਰਹੇ ਆ ਮੈਂ ਬਰੀ ਪ੍ਰਾਊਡ ਆਫ ਥੈਮ ਤੇ ਤੁਹਾਡੀ ਏਜ ਕਿੰਨਾ ਹੈ ਤੇ ਬੈਕਗ੍ਰਾਉਂਡ ਕੀ ਹੈ ਬੈਡਰੂਮ ਤੋਂ ਤਾਂ ਦੱਸਿਆ ਦੋ ਪਰਚੇ ਹੈਗੇ ਪਸ਼ੋਰਾ ਸਿੰਘ ਤਾਂ ਮਸ਼ਹੂਰ ਅੱਛਾ ਸਰ ਮਗਲੂ ਹੈਗਾ ਉਹ ਸਟਿਸ਼ਨ ਕੋ ਸਾਹਮਣੇ ਆਦੀ ਇੱਕ ਕਦੋਂ ਗਏ ਲੈ ਕੇ ਕਿਸ ਤਰ੍ਹਾਂ ਉੱਥੋਂ ਲੈ ਕੇ ਆਏ ਕੋਈ ਰਸਤੇ 'ਚ ਕਿਸੇ ਨੂੰ ਪੁੱਛ-ਕਿਛ ਨਹੀਂ ਕੀਤੀ ਉਹ ਸਾਹਮਣੇ ਆਦੀ ਉਹ ਅਸੀਂ ਸਾਰੀ ਗੱਲ ਨਾ ਮਨੀਪੁਰ ਤੋਂ ਹਾਲ ਤੋਂ ਆਏ ਆਂ ਜੀ ਅੰਮ੍ਰਿਤਸਰ ਪਹੁੰਚੇ ਆਂ ਜਿਹੜਾ ਹੁੰਦਾ ਇਹੋ ਜੇ ਕੰਮ 'ਚ ਪੈਂਦਾ ਭਾਈ ਸਾਹਿਬ ਉਹ ਆਪਣੀ ਬਚਾਵਤਾ ਕਰਕੇ ਹੀ ਚੱਲਦਾ ਕ੍ਰਿਮੀਨਲ ਇਹ ਤਾਂ ਕਾਨੂੰਨ ਦੇ ਜਿਵੇਂ ਕਹਿੰਦੇ ਹੱਥ ਲੰਬੇ ਹੁੰਦੇ ਨੇ ਫੜੇ ਜਾਂਦੇ ਆਲਟੀਮੇਟਲੀ ਐਂਡ ਬਾਰਡਰ ਤੇ ਫੜਿਆ ਗਿਆ ਜੀ ਰਾਜ ਇਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਮੇਰਾ ਸਵਾਲ ਇਹ ਹੈ ਜੀ ਨਾ ਚਲੋ ਭਾਜੀ ਗੱਲ ਇਹ ਹੈ ਇਹ ਤਾਂ ਹੁਣ ਤੁਹਾਡਾ ਹੀ ਦਿਮਾਗ ਦਾ ਇੱਕ ਤੁਹਾਡੇ ਸਵਾਲ 'ਚ ਹੀ ਤੁਹਾਡਾ ਜਵਾਬ ਹੈ ਕਿਉਂਕਿ ਪਿਛਲੇ ਸਮੇਂ ਸਰ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਐਂਟੀ ਡਰੱਗ ਕੈਂਪੇਨ ਉਹ ਦੀਆਂ ਡਾਇਰੈਕਸ਼ਨਾਂ ਨੇ ਉਹਦੇ 'ਚ ਇੱਕ ਹੋਰ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ ਉਹਦੇ 10 ਕਿਲੋ